ਕਬੱਡੀ ਦੀ ਗੇਮ ਮੈਂ 7th class ਸ਼ੁਰੂ ਕੀਤੀ ਸੀ 2017 ਚ।
ਜੀ ਜੀ।
ਉਹ ਤਾਂ ਬਸ ਇਦਾਂ ਹੀ ਸ਼ੁਰੂ ਕਰਤੀ, ਮਤਲਬ ਬਲਪੁਰ ਜਾਂਦੇ ਹੁੰਦੇ ਸੀ, ਉੱਥੇ ਕੁੜੀਆਂ ਖੇਡਣ ਆਉਂਦੀਆਂ ਸੀ, ਉਹਨਾਂ ਨੂੰ ਵੇਖ ਕੇ ਦਿਲ ਕਰਦਾ ਸੀ ਕਿ ਮੈਂ ਵੀ ਖੇਲਾਂ। ਫਾਦਰ ਸਾਹਿਬ ਨੇ ਇੱਕ ਗੱਲ ਕਹੀ, ਜੇ ਅੱਜ ਹਾਰ ਗਏ ਨਾ, ਫਿਰ ਮੂੰਹ ਨਹੀਂ ਦਿਖਾਉਣਾ ਉੱਥੇ। ਤੇ ਫਿਰ ਉਦਾਂ ਹੀ ਕਾਫੀ ਲੀਡ ਤੇ ਉਹਨਾਂ ਨੂੰ ਹਰਾਇਆ। ਫਿਰ ਉਸ ਤੋਂ ਬਾਅਦ ਇਦਾਂ ਇਦਾਂ ਹੌਸਲਾ ਵੱਧ ਗਿਆ। ਫਿਰ ਆਪਾਂ ਹੌਲੀ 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 ਵੱਡੀ ਟੀਮਾਂ 'ਚ ਖੇਲਣਾ ਸ਼ੁਰੂ ਕਰਤਾ। ਪਰਿਵਾਰ ਵੱਲੋਂ ਤਾਂ ਫੁੱਲ ਸਪੋਰਟ ਆ। ਫਾਦਰ ਸਾਹਿਬ ਇੱਕੋ ਗੱਲ ਕਹਿੰਦੇ, ਮੈਂ ਮਗਰ ਖੜਾ, ਬਸ ਕੋਈ ਚੀਜ਼ ਦੀ ਲੋੜ ਮੈਨੂੰ ਦੱਸ, ਮਤਲਬ ਪੂਰੀ ਸਪੋਰਟ ਆ। ਆਪਣੀਆਂ ਕੁੜੀਆਂ ਨੂੰ ਸਮਝੋ, ਹਨਾ, ਉਹਨਾਂ ਨੂੰ ਬਾਹਰ ਨਿਕਲਣ ਦਾ ਮੌਕਾ ਦਿਓ ਵੀ ਉਹਨਾਂ ਨੂੰ ਸੋਚ ਪੁੱਛੋ ਵੀ ਉਹ ਕੀ ਕਰਨਾ ਚਾਹੁੰਦੇ ਆ, ਕਿਵੇਂ ਆ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬੱਠੇ ਭੈਣੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਅਤੇ ਕਬੱਡੀ ਦੀ ਮਸ਼ਹੂਰ ਖਿਡਾਰਨ ਮਹਿਕਦੀਪ ਕੌਰ ਸਾਡੇ ਨਾਲ ਹੈ ਅਤੇ ਖਾਲਸਾ ਕਾਲਜ ਵੂਮੈਨ ਦੀ ਇਹ ਵਿਦਿਆਰਥਣ ਨੇ ਆਪਣੇ ਪਿਤਾ ਮਾਤਾ ਦਾ ਅਤੇ ਆਪਣੇ ਇਲਾਕੇ ਦਾ, ਆਪਣੇ ਕਾਲਜ ਦਾ ਨਾਮ ਜਿਹੜਾ ਹੈ ਉਹ ਬੁਲੰਦੀਆਂ ਤੇ ਪਹੁੰਚਾਇਆ। ਜੀ ਹਾਂ, ਕਬੱਡੀ ਦੇ ਵਿੱਚ ਅਤੇ ਰੋਇੰਗ ਦੀ ਗੇਮ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਕੀਤੀਆਂ। ਤਸਵੀਰਾਂ 'ਚ ਵੀ ਤੁਸੀਂ ਵੇਖ ਰਹੇ ਹੋਗੇ, ਸਕਰੀਨ ਤੇ ਸਾਡੇ ਨਾਲ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਬੇਟਾ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you sir, thank you.
Kabaddi the game ਕਦੋਂ ਸ਼ੁਰੂ ਕੀਤੀ? ਮੈਂ ਚਾਹਾਂਗਾ ਸਭ ਤੋਂ ਪਹਿਲਾਂ ਇਧਰਲੇ ਬੰਨੇ ਵੱਲ ਆਉਣਾ, ਗੇਮਾਂ ਵੱਲ ਕਿਵੇਂ ਸ਼ੁਰੂਆਤ ਹੋਈ, ਇਹ ਜ਼ਰੂਰ ਦੱਸਿਓ।
ਕਬੱਡੀ ਦੀ ਗੇਮ ਮੈਂ 7th class ਸ਼ੁਰੂ ਕੀਤੀ ਸੀ 2017 ਚ।
ਜੀ ਜੀ।
ਉਹ ਤਾਂ ਬਸ ਇਦਾਂ ਹੀ ਸ਼ੁਰੂ ਕਰਤੀ, ਮਤਲਬ ਬਲਪੁਰ ਜਾਂਦੇ ਹੁੰਦੇ ਸੀ, ਉੱਥੇ ਕੁੜੀਆਂ ਖੇਡਣ ਆਉਂਦੀਆਂ ਸੀ, ਉਹਨਾਂ ਨੂੰ ਵੇਖ ਕੇ ਦਿਲ ਕਰਦਾ ਸੀ ਕਿ ਮੈਂ ਵੀ ਖੇਲਾਂ। ਫਾਦਰ ਸਾਹਿਬ ਪਹਿਲਾਂ ਖੇਡਦੇ ਰਹੇ ਸੀ, ਫਿਰ ਉਹਨਾਂ ਨਾਲ ਗੱਲ ਕੀਤੀ, ਫਿਰ ਉਹਨਾਂ ਨੇ ਟੀਮ ਤਿਆਰ ਕੀਤੀ ਪਿੰਡ ਦੀ। ਅਸੀਂ ਛੋਟੇ ਛੋਟੇ ਕੁੜੀਆਂ ਹੁੰਦੀਆਂ ਸੀ, ਸਾਰੇ ਜਾਣੇ ਉਹ ਖੇਡਦੇ ਹੁੰਦੇ ਸੀ। ਪਹਿਲਾਂ ਤਾਂ ਪਿੰਡ ਵਾਲੇ ਬੋਲਦੇ ਸੀ, ਲੈ ਕੀ ਹੀ ਕਿਹੜੇ ਗੇਮ 'ਚ ਪਏ ਆ ਜਾਂ ਕਿੱਦਾਂ ਵੀ ਆ। ਫਿਰ ਹੌਲੀ ਹੌਲੀ ਬਸ ਫਿਰ ਅਸੀਂ ਬਲਪੁਰ ਖੇਲਣ ਗਏ ਤੇ ਹਫਤਾ ਕੀ ਪ੍ਰੈਕਟਿਸ ਕੀਤੀ, ਖੇਲਣ ਚੱਲ ਗਏ, ਕੁਝ ਪਤਾ ਨਹੀਂ, ਇੰਨੀ ਨੌਲੇਜ ਨਹੀਂ ਸੀ।
ਜੀ, ਜੀ।
ਤੇ ਫਿਰ ਅਸੀਂ ਹਾਰ ਗਏ, ਮਤਲਬ ਸਾਡੇ ਤੇ ਦੋ ਕੀ ਨੰਬਰ ਹੋਣੇ ਆ, ਬਾਕੀ ਸਾਰੇ ਉਹਨਾਂ ਦੇ ਹੀ। ਫਿਰ ਮਤਲਬ ਤਿੰਨ ਚਾਰ ਵਾਰੀ ਖੇਲਣ ਗਏ, ਹਾਰਦੇ ਰਹੇ। ਫਿਰ ਪੰਜਵੀਂ ਵਾਰੀ ਗਏ ਹਾਂ ਟੂਰਨਾਮੈਂਟ ਤੇ, ਇਦਾਂ ਹੀ ਵਾਹਵਾ ਵੱਡਾ ਟੂਰਨਾਮੈਂਟ ਸੀ। ਫਾਦਰ ਸਾਹਿਬ ਨੇ ਇੱਕ ਗੱਲ ਕਹੀ, ਜੇ ਅੱਜ ਹਾਰ ਗਏ ਨਾ, ਫਿਰ ਮੂੰਹ ਨਹੀਂ ਦਿਖਾਉਣਾ ਉੱਥੇ। ਤੇ ਫਿਰ ਉਦਾਂ ਹੀ ਕਾਫੀ ਲੀਡ ਤੇ ਉਹਨਾਂ ਨੂੰ ਹਰਾਇਆ। ਫਿਰ ਉਸ ਤੋਂ ਬਾਅਦ ਇਦਾਂ ਇਦਾਂ ਹੌਸਲਾ ਵੱਧ ਗਿਆ। ਫਿਰ ਆਪਾਂ ਹੌਲੀ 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 ਵੱਡੀ ਟੀਮਾਂ 'ਚ ਖੇਲਣਾ ਸ਼ੁਰੂ ਕਰਤਾ।
ਜੀ ਜੀ।
ਬਸ।
ਇਹ ਰੇਡਰ ਕੇ ਸਟਾਪਰ?
ਮੈਂ ਸਟਾਪਰ ਹਾਂ।
ਅੱਛਾ ਜੀ। ਤਾਂ 7ਵੀਂ ਕਲਾਸ ਤੋਂ ਗੇਮ ਸ਼ੁਰੂ ਹੋਈ ਤਾਂ ਕਾਲਜ ਤੱਕ ਹੁਣ ਵੀ ਗੇਮ ਕਰਦੇ, ਕਿੱਥੇ ਕਿੱਥੇ ਜਾਣ ਦਾ ਮੌਕਾ ਮਿਲਿਆ, ਖੇਡਣ ਦਾ ਮੌਕਾ ਮਿਲਿਆ?
ਮਤਲਬ ਮੌਕਾ ਤਾਂ ਕਾਫੀ ਟਾਈਮ, ਮਤਲਬ ਕਾਫੀ ਜਗ੍ਹਾ ਤੇ ਮਿਲ ਗਿਆ ਜਾਣ ਦਾ, ਕਿਉਂਕਿ ਇੰਨਾ ਟਾਈਮ ਖੇਲਦਿਆਂ ਹੋ ਗਿਆ ਹਨਾ। ਮਤਲਬ ਯੂਪੀ ਵਗੈਰਾ ਵੀ ਖੇਲਦੀ ਆ ਮੈਂ, ਜਿੱਦਾਂ ਹਰਿਆਣੇ ਵਗੈਰਾ ਹੋ ਗਿਆ, ਇੱਥੇ ਵੀ ਖੇਲਦੀ ਆ। ਪੰਜਾਬ ਦਾ ਪਤਾ ਨਹੀਂ, ਜਿਹੜਾ ਪਿੰਡ ਕਦੀ ਸੁਣਿਆ ਨਹੀਂ ਉੱਥੇ ਵੀ ਖੇਲਿਆ ਹੋਊਗਾ।
ਅੱਛਾ ਜੀ।
ਬਹੁਤ ਥਾਵਾਂ ਤੇ ਖੇਲ ਚੁੱਕੀ ਆ ਮੈਂ।
ਪਰਿਵਾਰ ਵੱਲੋਂ ਕਿਹੋ ਜੀ ਸਪੋਰਟ ਆ ਮਹਿਕਦੀਪ ਨੂੰ?
ਪਰਿਵਾਰ ਵੱਲੋਂ ਤਾਂ ਫੁੱਲ ਸਪੋਰਟ ਆ। ਫਾਦਰ ਸਾਹਿਬ ਇੱਕੋ ਗੱਲ ਕਹਿੰਦੇ, ਮੈਂ ਮਗਰ ਖੜਾ, ਬਸ ਕੋਈ ਚੀਜ਼ ਦੀ ਲੋੜ ਮੈਨੂੰ ਦੱਸ, ਮਤਲਬ ਪੂਰੀ ਸਪੋਰਟ ਆ।
ਹਾਂ, ਮਤਲਬ ਰਿਲੇਟਿਵ ਫਾਦਰ ਸਾਹਿਬ ਨੂੰ ਕਹਿੰਦੇ ਕਿਤੇ ਨਾ ਕਿਤੇ, ਪਹਿਲਾਂ ਕਹਿੰਦੇ ਸੀ, ਹੁਣ ਤਾਂ ਨਹੀਂ ਕਹਿਣੋਂ ਹਟ ਗਏ ਆ ਵੀ ਨਹੀਂ, ਸਹੀ ਨਹੀਂ ਆਹ ਕਿਹੜੀ ਗੇਮ ਆ, ਪੜ੍ਹਾਓ ਲਿਖਾਓ। ਕਈ ਤਾਂ ਇਹ ਵੀ ਕਹਿ ਦਿੰਦੇ ਵੀ ਇਹਦਾ ਵਿਆਹ ਕਰ ਦੋ। ਉਹ ਫਾਦਰ ਸਾਹਿਬ ਕਹਿੰਦੇ ਹਾਲੇ ਹੁਣੇ ਹੀ ਕਰਦਾ, ਨਿਆਣੀ ਹਾਲੇ ਤਾਂ, ਹਨਾ। ਮਤਲਬ ਜਿੰਨੇ ਮੂੰਹ ਓਨੀਆਂ ਗੱਲਾਂ ਕਿ ਸਾਰੇ ਜਣੇ ਬੋਲਦੇ ਆ, ਪਰ ਫਾਦਰ ਸਾਹਿਬ ਇੱਕੋ ਗੱਲ ਕਹਿੰਦੇ ਕਿ ਨਹੀਂ, ਬਸ ਮੇਰੇ ਵੱਲੋਂ ਫੁੱਲ ਸਪੋਰਟ ਆ, ਜਿੱਦਾਂ ਦਿਲ ਕਰਦਾ।
ਉਹ ਵੀ ਕਬੱਡੀ ਖੇਡਦੇ ਰਹੇ ਨੇ?
ਹਾਂ, ਪਹਿਲਾਂ ਖੇਡਦੇ ਰਹੇ ਉਹ।
ਅੱਛਾ ਜੀ।
ਹਾਂਜੀ, ਉਹੀ ਮੇਰੇ ਕੋਚ ਆ।
ਹਾਂ, ਉਹੀ ਤੁਹਾਡੇ
ਹਾਂ, ਸਟਾਰਟਿੰਗ ਮੈਂ ਆਪਣੇ ਫਾਦਰ ਸਾਹਿਬ ਤੋਂ ਹੀ ਕਰੀ ਆ।
ਅੱਛਾ ਜੀ। ਤਾਂ ਰੋਇੰਗ ਦੀ ਗੇਮ ਦੇ ਨਾਲ, ਕਬੱਡੀ ਦੇ ਨਾਲ ਨਾਲ ਰੋਇੰਗ ਦੇ ਨਾਲ ਕਿੰਨਾ ਸਮਾਂ ਹੋ ਗਿਆ ਜੁੜਿਆਂ ਨੂੰ?
ਰੋਇੰਗ ਦੇ ਨਾਲ ਤਾਂ ਮੈਨੂੰ ਸਾਲ ਕੁ ਹੋਇਆ, ਥੋੜਾ ਟਾਈਮ, ਜਿੱਦਾਂ ਕਾਲਜ ਜਾ ਕੇ ਰੋਇੰਗ ਵੱਲੋਂ ਖੇਡ, ਮਤਲਬ ਰੋਇੰਗ 'ਚ ਗਈ ਹਾਂ ਮੈਂ। ਹਾਂ, ਉਹ ਵੀ ਮਤਲਬ ਮੈਮ ਨੇ ਕਿਹਾ ਸੀ ਵੀ ਤੂੰ ਵਾਟਰ ਸਪੋਰਟਸ ਕਰਨੀ ਆ, ਤੇ ਮੈਂ ਨਾ ਨਹੀਂ ਕਰੀ, ਮੈਂ ਕਿਹਾ ਠੀਕ ਆ। ਫਿਰ ਉਹ 'ਚ ਮੈਂ ਪਹਿਲਾਂ ਖੇਡੀ ਜਿੱਦਾਂ ਇੰਟਰ ਕਾਲਜ, ਉਹ 'ਚ ਮੇਰਾ ਗੋਲਡ ਸੀ। ਹੁਣ ਮੈਂ ਆਲ ਇੰਡੀਆ ਖੇਡ ਕੇ ਆਈ ਆ, ਉਹ 'ਚ ਬਰਾਊਨ ਮੈਡਲ ਆਇਆ ਵਾ।
ਪੱਟੀ ਹਲਕੇ ਦਾ ਪਿੰਡ ਹੈ ਬੱਠੇ ਭੈਣੀ, ਤੇ ਤੁਸੀਂ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਹਲਕੇ ਤੋਂ, ਕਦੀ ਤੁਹਾਨੂੰ ਮਿਲੇ, ਤੁਸੀਂ ਕਿਹਾ ਵੀ ਸਾਡੀ ਵੀ ਖੇਡਾਂ ਦੇ ਵਿੱਚ ਵੀ ਜਿਹੜੀ ਹੈ ਉਹ ਕੁੜੀਆਂ ਦੀ ਸਪੋਰਟ ਕਰਨੀ ਚਾਹੀਦੀ ਹੈ, ਕੋਈ ਭਰੋਸਾ ਦਵਾਇਆ ਉਹਨਾਂ ਕਦੀ?
ਕਹਿੰਦੇ ਤਾਂ ਆਪਾਂ ਆਏ ਵਾਰੀ ਆ, ਜਦੋਂ ਵੀ ਕੋਈ ਮੰਤਰੀ ਮਿਲਦਾ, ਗੱਲ ਤਾਂ ਆਹੀ ਹੁੰਦੀ ਆ ਵੀ ਪਲੇਅਰਾਂ ਦੀ ਸਪੋਰਟ ਕਰਨੀ ਚਾਹੀਦੀ ਆ। ਹਾਂ, ਉਦੋਂ ਪਿੰਡ ਆਏ ਸੀ, ਸਾਡੇ ਨਾ ਪਿੰਡ ਸਟੇਡੀਅਮ ਬਣਿਆ ਵਾ, ਤੇ ਉਹਦਾ ਮੂਹਰਤ, ਉਹ ਜੀ ਕੀ ਕਹਿੰਦੇ ਹੁੰਦੇ, ਜੋ ਵੀ ਉਦਘਾਟਨ ਕਰਨਾ ਸੀ, ਉਹ ਕਰਨ ਆਏ ਸੀ। ਤੇ ਉਦੋਂ ਕਹਿੰਦੇ ਸੀ ਹਾਂ ਬਈ ਠੀਕ ਆ, ਬਟ ਬਾਅਦ ਚ ਕੌਣ ਫਿਰ ਕਿਸੇ ਨੂੰ ਪੁੱਛਦਾ। ਉਹ ਤਾਂ ਚੰਗੀ ਤਰ੍ਹਾਂ ਜਾਣਦੇ ਆ, ਪਰ ਸਪੋਰਟਸ ਪਾਰਟ ਵੱਲੋਂ ਤਾਂ ਬਸ ਠੀਕ ਹੀ ਆ।
ਅੱਛਾ ਜੀ, ਬਾਕੀ ਜੇ ਤੁਹਾਡੀ ਆਵਾਜ਼ ਸੁਣਦੇ ਹੋਣ ਤਾਂ ਸਪੋਰਟ ਜ਼ਰੂਰ ਕਰਨਗੇ।
ਹਾਂ, ਮੈਂ ਤਾਂ ਉਹੀ ਤੇ ਕਹਿ ਰਹੀ, ਕਰਨ, ਮੈਂ ਤਾਂ ਇਹੀ ਚਾਹੂੰਗੀ ਕਿ ਕਰਨ, ਬਾਕੀ ਕਰਨੀ ਨਾ ਕਰਨੀ ਉਹ ਤਾਂ ਉਹਨਾਂ ਦੀ ਮਰਜ਼ੀ ਆ।
ਜੀ, ਜੀ, ਜੀ। ਤਾਂ ਟਾਰਗੇਟ ਕੀ ਹੈ, ਕਿੱਥੋਂ ਤੱਕ ਜਿਹੜਾ ਉਹ ਮਹਿਕ ਨੇ ਪਹੁੰਚਣਾ ਹੈ ਹੁਣ?
ਮੈਂ ਟਾਰਗੇਟ, ਮੈਂ ਇੰਡੀਆ ਦੀ ਕਿੱਟ ਪਾਉਣੀ, ਇੰਡੀਆ ਵੱਲੋਂ ਖੇਡਣਾ ਚਾਹੁੰਦੀ ਹਾਂ ਕਿ ਮੈਂ ਇੱਕ ਵਾਰ ਇੰਡੀਆ ਵੱਲੋਂ ਖੇਡਾਂ, ਹਨਾ। ਬਾਕੀ ਮੇਰੇ ਅਕੋਰਡਿੰਗ ਖੇਡ ਵੀ ਜਾਊਂਗੀ ਛੇਤੀ। ਬਾਕੀ ਇੰਡੀਆ ਵੱਲੋਂ ਖੇਡਣਾ ਕਿ ਸਾਰੇ ਜਾਣੇ ਕਹਿਣ ਵੀ ਹਾਂ, ਮਤਲਬ ਕੁੜੀ ਹੋਵੇ ਤਾਂ ਉਹਦੇ ਵਰਗੀ ਹੋਵੇ, ਉਹਦੇ ਵਾਂਗੂ, ਮਤਲਬ ਜਿੱਦਾਂ ਵੀ ਆ।
ਕਬੱਡੀ ਦੇ ਵਿੱਚ ਬਘਿਆੜ ਨਾਂ ਜਿਹੜਾ ਉਹ ਕਿਵੇਂ ਪਿਆ? ਬਘਿਆੜ ਇਹ ਕਿਹਨੇ ਰੱਖਿਆ ਨਾਂ?
ਬਘਿਆੜ ਨਾਮ ਛੋਟੀ ਸੀ ਮੈਂ, ਲੰਬਾਈ ਥੋੜੀ ਉਸ ਟਾਈਪ ਦੀ ਸੀ। ਤੇ ਬਲਪੁਰ ਖੇਡਣ ਜਾਂਦੇ ਹੁੰਦੇ ਸੀ, ਉੱਥੇ ਬਾਬੇ ਮੱਗੇ ਨੇ ਨਾਮ ਪਾਇਆ ਸੀ ਮੇਰਾ ਬਘਿਆੜ। ਫਿਰ ਉਸ ਤੋਂ ਬਾਅਦ ਓਦਾਂ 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 ਹੀ ਚੱਲੀ ਆਉਂਦੇ, ਹੁਣ ਸਾਰੇ ਬਘਿਆੜ ਨਾਮ ਹੀ ਕਹਿੰਦੇ ਆ ਬਸ, ਬਘਿਆੜ। ਪਹਿਲਾਂ ਪਹਿਲਾਂ ਲੱਗਦਾ ਸੀ ਕਿ ਇੱਕ ਮਜ਼ਾਕ ਆ ਜਾਂ ਕੁਛ ਵੀ ਆ, ਪਰ ਹੁਣ ਆਦਤ ਪੈ ਗਈ ਉਹ ਚੀਜ਼ ਸੁਣਨ ਦੀ, ਹੁਣ ਨਹੀਂ ਲੱਗਦਾ।
ਠੀਕ ਹੈ। ਤੇ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਮਾਤਾ ਪਿਤਾ ਦੀ ਵੀ ਸਪੋਰਟ ਹੈ, ਟਾਰਗੇਟ ਵੀ ਤੁਸੀਂ ਦੱਸਿਆ ਹੈ, ਤਾਂ ਸਰਕਾਰ ਵੱਲੋਂ ਇੱਧਰ ਦੇ ਪਲੇਅਰਾਂ ਨੂੰ ਕਿਹੜੀਆਂ ਸਹੂਲਤਾਂ ਨਹੀਂ ਮਿਲਦੀਆਂ ਜਿਹੜੀਆਂ ਬਾਕੀ ਸੂਬਿਆਂ ਦੇ ਵਿੱਚ ਮਿਲਦੀਆਂ, ਜਿਹੜੀਆਂ ਤੁਸੀਂ ਵੇਖਦੇ ਹੋ?
ਮਤਲਬ ਸਰ, ਜਿੱਦਾਂ ਹੁਣ ਸਪੋਰਟਸ ਕੋਟੇ 'ਚ ਨੌਕਰੀਆਂ ਹਰ ਇੱਕ 'ਚ ਮਿਲਦੀਆਂ ਵਾ, ਆਪਣੇ ਪੰਜਾਬ 'ਚ ਬਹੁਤ ਘੱਟ, ਮਿਲਦੀ ਹੋਈ ਨਹੀਂ ਆ। ਇੱਕ ਪਲੇਅਰ ਮਤਲਬ ਮਾਤੜ ਹੁੰਦਾ ਜਿੱਦਾਂ, ਉਹ ਮਤਲਬ ਉਹਨੂੰ ਸਪੋਰਟ ਕਰਨੀ ਚਾਹੀਦੀ। ਜਿੱਦਾਂ ਉਹ ਘਰੋਂ ਪੈਸਾ ਲਾ ਕੇ ਜਾਂਦਾ ਵਾ, ਹੁਣ ਤੁਸੀਂ ਲਾ ਲਓ ਵੀ ਪਲੇਅਰ ਨੇ ਇੰਡੀਆ ਲਈ ਖੇਡਣ ਜਾਣਾ ਵਾ, ਉਹ ਘਰੋਂ ਹੀ ਪੈਸਾ ਲਾ ਕੇ ਜਾਊਗਾ, 3-4 ਲੱਖ ਰੁਪਈਆ ਲੱਗ ਗਿਆ। ਜੇ ਉਹਨੂੰ ਸਰਕਾਰ ਕੋਈ ਨਹੀਂ ਦਊਗੀ, ਕੁਛ ਮਿਲੂਗਾ ਨਹੀਂ, ਉਹਦਾ ਕੀ ਫਾਇਦਾ? ਇੰਡੀਆ ਵਾਸਤੇ ਖੇਡਣ ਦਾ ਕੀ ਫਾਇਦਾ? ਸਰਕਾਰ ਨੂੰ ਚਾਹੀਦਾ ਵਾ ਵੀ ਉਹਦੀ ਹੈਲਪ ਕਰੇ ਵੱਧ ਤੋਂ ਵੱਧ, ਮਤਲਬ ਉਹਦੇ ਹਲਕੇ ਦੇ ਕਹਿਣ ਵੀ ਜਿਹੜਾ ਇਹ ਤੇਰਾ ਇੰਡੀਆ ਖੇਡਣ ਲਈ ਪੈਸਾ ਲੱਗਣਾ, ਉਹ ਮੈਂ ਲਾਉਣਾ, ਤੂੰ ਇੰਡੀਆ ਖੇਡ ਕੇ ਆ। ਵੀ ਕਈ ਇੰਡੀਆ ਤਾਂ ਤਾਂ ਹੀ ਨਹੀਂ ਖੇਡਣ ਜਾਂਦੇ, ਕਿ ਇਹਦੀ ਸਿਲੈਕਸ਼ਨ ਹੁੰਦੀ ਆ, ਟਰਾਇਲ ਹੁੰਦੇ ਆ, ਜਦੋਂ ਪੈਸੇ ਸੁਣਦੇ ਉਹ ਕਹਿੰਦੇ, "ਨਹੀਂ ਯਾਰ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ, ਅਸੀਂ ਖੇਡ ਨਹੀਂ ਸਕਦੇ।" ਮਤਲਬ ਹੁਣ ਜਿੱਦਾਂ ਹਰਿਆਣਾ ਹੋ ਗਿਆ, ਹਰਿਆਣੇ ਦੇ ਜਿੱਦਾਂ ਪਲੇਅਰ ਆ, ਉਹਨਾਂ ਨੂੰ ਫੁੱਲ ਸਪੋਰਟ ਕਰਦੇ ਆ। ਉਹਨਾਂ ਦੇ ਉਹ ਕਹਿ ਦਿੰਦੇ ਵੀ ਆਪਾਂ ਕੈਸ਼ ਪ੍ਰਾਈਜ਼ ਦੇਵਾਂਗੇ, ਤੂੰ ਖੇਡ ਜਾਂ ਕੁਛ ਵੀ ਆ, ਪਰ ਆਪਣੇ ਕੁਛ ਇਦਾਂ ਦੀ ਹੈਲਪ ਹੁੰਦੀ ਹੋਈ ਨਹੀਂ ਆ। ਫਿਰ ਮਜਬੂਰੀ ਕਰਕੇ ਪਲੇਅਰ ਕਈ ਵਾਰ ਗੇਮ ਛੱਡ ਦਿੰਦਾ, ਕੁਛ ਮਿਲਦਾ ਨਹੀਂ ਆ, ਉਹ ਟੁੱਟ ਜਾਂਦਾ ਵਾ। ਫਿਰ ਹੁਣ ਸਾਰੇ ਤਾਂ ਹੀ ਤਾਂ ਬਾਹਰ ਨੂੰ ਜਾਂਦੇ ਆ। ਜੇ ਕੁਛ ਆਹੀ ਆ ਰਿਹਾ ਤਾਂ ਗੇਮਾਂ ਤਾਂ ਬੰਦ ਹੀ ਹੋ ਜਾਣਗੀਆਂ, ਕੋਈ ਨਹੀਂ ਹੋਊਗਾ ਗੇਮ ਵੱਲ।
ਜੀ, ਖੇਡਾਂ ਵਤਨ ਪੰਜਾਬ ਦੀਆਂ ਵਿੱਚ ਵੀ ਤੁਹਾਡੀ ਪੋਜੀਸ਼ਨ ਪਈ, ਕਿੱਥੇ ਕਿੱਥੇ ਜਿਹੜੀ ਪੋਜੀਸ਼ਨ ਪਈ ਹੈ, ਕਿੰਨੇ ਮੈਡਲ ਵੀ ਹੈ ਕੋਲ, ਗੋਲਡ ਵੀ ਤੁਹਾਡੇ ਕੋਲ ਕਿੰਨੇ ਹੈ?
ਮੈਡਲ ਤਾਂ ਕਾਫੀ ਆ। ਖੇਡਾਂ ਵਤਨ ਪੰਜਾਬ ਜਦੋਂ ਦੀ ਸਟਾਰਟ ਹੋਈ ਆ, ਉਦੋਂ ਤਾਂ ਆਏ ਸਾਲ ਸਾਡੀ ਪੋਜੀਸ਼ਨ ਪੈਂਦੀ ਆ। ਐਤਕੀ ਸਾਡਾ ਗੋਲਡ ਸੀ ਉਹਦੇ ਵਿੱਚ। ਉਹ ਮੈਡਲ ਤਾਂ ਫਿਲਹਾਲ ਕਾਫੀ ਆ, ਕਾਫੀ ਥਾਵਾਂ ਤੋਂ ਪੋਜੀਸ਼ਨ ਪਈ ਆ।
ਪੋਜੀਸ਼ਨ ਹੀ ਪੈਂਦੀ ਆ, ਕੋਈ ਨੌਕਰੀ ਦਾ ਭਰੋਸਾ ਨਹੀਂ, ਕੋਈ ਨਗਦ ਕੈਸ਼ ਵੀ ਨਹੀਂ ਮਿਲਦਾ ਹੋਵੇਗਾ ਮੇਰੇ
ਨਾ ਨਾ, ਨੌਕਰੀ ਦਾ ਤਾਂ 1% ਭਰੋਸਾ ਨਹੀਂ ਹੈਗਾ ਵੀ ਸਰਕਾਰ ਦਊਗੀ।
ਅੱਛਾ ਜੀ।
ਬਾਕੀ ਕੈਸ਼ ਪ੍ਰਾਈਜ਼ ਵੀ ਕੁਛ ਨਹੀਂ ਆ।
ਅੱਛਾ ਜੀ। ਅੰਤ ਵਿੱਚ ਉਹਨਾਂ ਮਾਪਿਆਂ ਨੂੰ ਕੀ ਮੈਸੇਜ ਰਹਿਣ ਵਾਲਾ, ਕਿਉਂਕਿ ਬਹੁਤ ਸਾਰੇ ਪਰਿਵਾਰ ਜਿਹੜੇ ਆ ਕੁੜੀਆਂ ਨੂੰ ਸਪੋਰਟ ਨਹੀਂ ਕਰਦੇ, ਪਰ ਜੇਕਰ ਕੁੜੀਆਂ ਨੂੰ, ਧੀਆਂ ਨੂੰ ਸਪੋਰਟ ਕੀਤੀ ਜਾਵੇ ਤਾਂ ਉਹ ਇੱਕ ਵੱਡੇ ਲੈਵਲ ਤੇ ਆਪਣੇ ਪਰਿਵਾਰ ਦਾ, ਇਲਾਕੇ ਦਾ, ਦੇਸ਼ ਦਾ ਨਾਂ ਚਮਕਾ ਸਕਦੀ ਹੈ।
ਆਹ ਗੱਲ ਤਾਂ ਮੈਂ ਅਕਸਰ ਹੀ ਕਹਿੰਦੀ ਵੀ ਮੈਂ ਇੱਕੋ ਗੱਲ ਕਹੂੰਗੀ, ਜਿੱਦਾਂ ਘਰ ਦੇ ਕੁੜੀਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ ਵੀ ਨਹੀਂ ਬਾਹਰ ਨਹੀਂ ਨਿਕਲਣਾ ਜਾਂ ਸਹੀ ਟਾਈਮ ਨਹੀਂ ਆ ਜਾਂ ਕੁਛ ਵੀ ਆ, ਪਰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਵਾ, ਕਿਉਂਕਿ ਜੇ ਉਹ ਸਪੋਰਟ ਕਰਨਗੇ ਤਾਂ ਉਹਨਾਂ ਦੀ ਕੁੜੀ ਕਦੇ ਵੀ ਕੋਈ ਗਲਤ ਕੰਮ ਨਹੀਂ ਕਰੂਗੀ, ਕਿਉਂਕਿ ਉਹਨੂੰ ਵੀ ਪਤਾ ਵੀ ਮੇਰੇ ਘਰਦਿਆਂ ਨੇ ਮੈਨੂੰ ਸਪੋਰਟ ਕੀਤਾ ਵਾ, ਹਨਾ, ਮੇਰੇ ਘਰਦੇ ਨਾਲ ਯਕੀਨ ਕਰਦੇ ਆ। ਜੇ ਮੈਂ ਬਾਹਰ ਕੁਛ ਗਲਤ ਕਰੂੰਗੀ ਜਾਂ ਕੁਝ ਵੀ ਉਹਨਾਂ ਦਾ ਯਕੀਨ ਤੋੜੂੰਗੀ, ਕੀ ਪਤਾ ਕਿੰਨੇ ਕੁ ਮੇਰੇ ਵੱਲ ਵੇਖ ਕੇ ਹੋਰ ਬਾਹਰ ਨਿਕਲਣਾ ਹੋਊਗਾ ਕਿ ਮੈਂ ਗਲਤ ਕਰੂੰਗੀ, ਨਹੀਂ ਨਿਕਲਣ ਦਾ ਮੌਕਾ ਮਿਲੂਗਾ। ਕੁੜੀ ਆਹ ਚੀਜ਼ ਸੋਚੂਗੀ ਜੇ ਉਹਦੇ ਘਰ ਦੇ ਸਪੋਰਟ ਕਰਨਗੇ। ਜੇ ਉਹਦੇ ਘਰ ਦੇ ਸਪੋਰਟ ਨਹੀਂ ਕਰਨਗੇ, ਉਹ ਆਹੀ ਸੋਚੂਗੀ, ਨਹੀਂ ਯਾਰ, ਮੇਰੀ ਇਦਾਂ ਨਹੀਂ ਹੁੰਦੀ, ਮੈਂ ਉਦਾਂ ਬਾਹਰ ਜਾ ਕੇ ਮੈਂ ਆਪਣੀਆਂ ਮਤਲਬ ਚਾਅ ਪੂਰੇ ਕਰਾਂ, ਇਦਾਂ ਦਾ ਮੇਰੇ ਹੋਣੇ ਨਹੀਂ ਆ। ਹਮੇਸ਼ਾ ਮੈਂ ਇੱਕੋ ਸੰਦੇਸ਼ ਦਊਂਗੀ ਵੀ ਆਪਣੀਆਂ ਕੁੜੀਆਂ ਨੂੰ ਸਮਝੋ, ਹਨਾ, ਉਹਨਾਂ ਨੂੰ ਬਾਹਰ ਨਿਕਲਣ ਦਾ ਮੌਕਾ ਦਿਓ, ਵੀ ਉਹਨਾਂ ਨੂੰ ਪੁੱਛੋ ਵੀ ਉਹ ਕੀ ਕਰਨਾ ਚਾਹੁੰਦੇ ਆ, ਕਿਵੇਂ ਆ, ਬਸ।
ਸਾਡੇ ਨਾਲ ਗੱਲਬਾਤ ਕਰਨ ਦੇ ਲਈ ਅਤੇ ਸਾਨੂੰ ਸਮਾਂ ਦੇਣ ਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਤੱਕ ਪਹੁੰਚੇ, ਮੇਰੀਆਂ ਮਤਲਬ ਕਿੱਦਾਂ ਮੇਰੀਆਂ ਗੱਲਾਂ ਦੂਜਿਆਂ ਤੱਕ ਪਹੁੰਚਾਉਣ ਲਈ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਧੰਨਵਾਦ ਜੀ। ਸੋ ਕਬੱਡੀ ਦੇ ਵਿੱਚ ਬਘਿਆੜ ਨਾਂ ਦੇ ਨਾਲ ਮਸ਼ਹੂਰ ਕਬੱਡੀ ਦੀ ਸਟਾਪਰ ਮਹਿਕਪ੍ਰੀਤ, ਪਿੰਡ ਬੱਠੇ ਭੈਣੀ, ਹਲਕਾ ਪੱਟੀ ਦੀ, ਜਿਸ ਦੇ ਨਾਲ ਸਾਡੀ ਗੱਲਬਾਤ ਹੋਈ। ਤੁਸੀਂ ਬਣੇ ਰਹੋ ਸਾਡੇ ਨਾਲ ਅਤੇ ਆਪਣੀ ਰਾਏ ਵੀ ਜਰੂਰ ਦਿਓ ਅਤੇ ਸਪੋਰਟ ਵੀ ਜਿਹੜੀ ਹੈ ਉਹ ਸ਼ੇਅਰ, ਲਾਈਕ, ਕਮੈਂਟ ਕਰਕੇ ਜਰੂਰ ਦਿਓ ਤੇ ਬਣੇ ਰਹੋ ਸਾਡੇ ਨਾਲ। ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।